ਜੁੜੀ ਹੋਈ ਹੈ ਹਰਨਾਮ ਸਿੰਘ ਖਾਲਸਾ ਦੇ ਨਾਲ, ਕਿਉਂਕਿ ਬੀਤੇ ਹੀ ਕੱਲ ਇਹਨਾਂ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਸੀ ਕਿ ਛੇ ਤਰੀਕ ਨੂੰ ਜੋ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੰਦੇਸ਼ ਦਿੱਤਾ ਜਾਏਗਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਉਸ ਦਾ ਵਿਰੋਧ ਕੀਤਾ ਜਾਏਗਾ। ਤੇ ਹੁਣ ਹਰਨਾਮ ਸਿੰਘ ਖਾਲਸਾ ਨੂੰ ਮਿਲਣਗੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ। ਐਸਜੀਪੀਸੀ ਦਾ ਵਫਦ ਦੋ ਜੂਨ ਨੂੰ ਯਾਨੀ ਕਿ ਕੱਲ ਹਰਨਾਮ ਸਿੰਘ ਦੇ ਨਾਲ ਮੁਲਾਕਾਤ ਕਰੇਗਾ। ਮੁਲਾਕਾਤ ਦਾ ਮੰਤਵ, ਮੋਟਿਵ ਪੰਥਕ ਏਕਤਾ ਨੂੰ ਮਜ਼ਬੂਤ ਕਰਨਾ ਹੈ। ਐਸਜੀਪੀਸੀ ਦੇ ਵੱਲੋਂ ਇਸ ਗੱਲ ਦੀ ਕਲੈਰਿਟੀ ਦਿੱਤੀ ਗਈ ਹੈ। ਸਮਾਗਮ ਦੌਰਾਨ ਕਿਸੇ ਵੀ ਤਰ੍ਹਾਂ ਦੇ ਟਕਰਾਅ ਨੂੰ ਰੋਕਣਾ ਸਾਡਾ ਮਕਸਦ ਹੈ। ਜੂਨ ਉੱਨੀ ਸੌ ਚੁਰਾਸੀ ਦਾ ਘੱਲੂਘਾਰਾ ਸਿੱਖ ਕੌਮ ਦੀ ਸੰਵੇਦਨਾ ਦੇ ਨਾਲ ਜੁੜਿਆ ਹੋਇਆ ਹੈ। ਇਸ ਦਿਨ ਨੂੰ ਮਨਾਉਣਾ ਸਭ ਦੀ ਸਾਂਝੀ ਜ਼ਿੰਮੇਵਾਰੀ ਹੈ। ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਪੂਰੀ ਕੌਮ ਨੂੰ ਅਪੀਲ ਕੀਤੀ ਹੈ ਕਿ ਜੇਕਰ ਸਾਡੀਆਂ ਕੌਮੀ ਤਰਜੀਹਾਂ ਸੂਝ ਸਿਆਣਪ ਨਾਲ ਕੌਮ ਦੀ ਚੜ੍ਹਦੀ ਕਲਾ ਵੱਲ ਸੇਧਤ ਹੋਣ ਤਾਂ ਦੁਨੀਆ ਅੰਦਰ ਸਿੱਖੀ ਦੀ ਬੁਲੰਦੀ ਨੂੰ ਕੋਈ ਰੋਕ ਨਹੀਂ ਸਕਦਾ। ਤੇ ਹਰਨਾਮ ਸਿੰਘ ਖਾਲਸਾ ਨੂੰ ਮਿਲੇਗਾ ਐਸਜੀਪੀਸੀ ਦਾ ਵਫਦ, ਕਿਉਂਕਿ ਛੇ ਤਰੀਕ ਨੂੰ ਘੱਲੂਘਾਰਾ ਜੋ ਬਰਸੀ ਹੈ, ਕਿਉਂਕਿ ਇਕਤਾਲੀਵੀਂ ਬਰਸੀ ਹੈ, ਜਿਸ ਸਭ ਦੇ ਚਲਦੇ ਹਰਨਾਮ ਸਿੰਘ ਧੂਮਾ ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਜੋ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੰਦੇਸ਼ ਦੇਣਗੇ, ਸ਼ਹੀਦਾਂ ਦੇ ਪਰਿਵਾਰਾਂ ਨੂੰ ਉਹਨਾਂ ਦੇ ਵੱਲੋਂ ਜੋ ਸਰੋਪਾ ਦਿੱਤਾ ਜਾਏਗਾ ਉਸ ਦਾ ਵਿਰੋਧ ਕਰਨਗੇ ਹਰਨਾਮ ਸਿੰਘ ਖਾਲਸਾ। ਤੇ ਹੁਣ ਐਸਜੀਪੀਸੀ ਦਾ ਵਫਦ ਡੈਲੀਗੇਸ਼ਨ ਕੱਲ ਦੋ ਜੂਨ ਨੂੰ ਹਰਨਾਮ ਸਿੰਘ ਦੇ ਨਾਲ ਮੁਲਾਕਾਤ ਕਰੇਗਾ। ਐਸਜੀਪੀਸੀ ਕਲੀਅਰ ਕਰ ਚੁੱਕੀ ਹੈ ਕਿ ਸਾਡਾ ਜੋ ਮੰਤਵ ਹੈ, ਸਾਡਾ ਮੋਟਿਵ ਹੈ ਕਿ ਸਾਡੀ ਏਕਤਾ ਨੂੰ ਮਜ਼ਬੂਤ ਕਰਨਾ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਫੋਨ ਲਾਈਨ ਤੇ ਜੁੜੇ ਹੋਏ ਨੇ। ਰਾਜੀਵ, ਐਸਜੀਪੀਸੀ ਦਾ ਵਫਦ ਹੁਣ ਹਰਨਾਮ ਸਿੰਘ ਧੂਮਾ ਨਾਲ ਮੁਲਾਕਾਤ ਕਰੇਗਾ, ਕੋਈ ਸਮਾਂ ਸਾਹਮਣੇ ਆਇਆ ਹੈ?
ਬਿਲਕੁਲ, ਹਾਲੇ ਤੱਕ ਸਮੇਂ ਬਾਰੇ ਨਹੀਂ ਦੱਸਿਆ ਗਿਆ, ਪਰ ਕੱਲ ਜੋ ਹੈ ਇਸ ਬਾਰੇ ਬਕਾਇਦਾ ਤੌਰ ਤੇ ਬਿਆਨ ਵੀ ਐਸਜੀਪੀਸੀ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ ਔਰ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਦੇ ਵਿੱਚ ਇਹ ਜਿਹੜਾ ਵਫਦ ਹੈ ਉਹ Damdami Taksal ਦਾ ਜਿਹੜਾ ਹੈੱਡਕੁਆਟਰ ਹੈ ਮਹਿਤਾ ਚੌਂਕ ਦੇ ਵਿੱਚ, ਤਾਂ ਚੌਂਕ ਮਹਿਤਾ ਵਿਖੇ ਜਾ ਕੇ ਜਿਹੜੀ ਮੁਲਾਕਾਤ ਹੈ ਉਹ ਕੀਤੀ ਜਾਣੀ। ਤਾਂ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਤੋਂ ਇਲਾਵਾ ਕੁਝ ਐਸਜੀਪੀਸੀ ਦੇ ਜਿਹੜੇ ਮੈਂਬਰ ਨੇ ਉਹ ਵੀ ਇਸ ਵਫਦ ਦਾ ਹਿੱਸਾ ਹੋ ਸਕਦੇ ਨੇ, ਕਿਉਂਕਿ ਬਹੁਤ ਸਾਰੇ ਜਿਹੜੇ ਮੈਂਬਰ ਨੇ ਉਹ Damdami Taksal ਦੇ ਮੁਖੀ ਹਰਨਾਮ ਸਿੰਘ ਖਾਲਸਾ ਦੇ ਲਗਾਤਾਰ ਸੰਪਰਕ ਦੇ ਵਿੱਚ ਹੈ ਔਰ ਅੱਜ ਵੀ ਸਵੇਰੇ ਇੱਕ ਐਸਜੀਪੀਸੀ ਮੈਂਬਰ ਵੱਲੋਂ ਜੋ ਹੈ ਉਹਨਾਂ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਗਿਆ ਸੀ। ਤਾਂ ਕਿਤੇ ਨਾ ਕਿਤੇ ਇਹ ਜਿਹੜਾ ਟਕਰਾਅ ਵਾਲੀ ਸਥਿਤੀ ਬਣਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਕੱਲ ਜਦੋਂ ਹਰਨਾਮ ਸਿੰਘ ਖਾਲਸਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ Damdami Taksal ਦੇ ਹੈੱਡਕੁਆਟਰ ਦੇ ਵਿੱਚ, ਤਾਂ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਸੀ ਕਿ ਜੇਕਰ ਕਿਸੇ ਤਰ੍ਹਾਂ ਦਾ ਵੀ ਕੋਈ ਟਕਰਾਅ ਛੇ ਜੂਨ ਨੂੰ ਹੁੰਦਾ ਹੈ, ਕਿਸੇ ਤਰ੍ਹਾਂ ਦਾ ਕੋਈ ਤਲਖੀ ਵਾਲਾ ਮਾਹੌਲ ਬਣਦਾ, ਤਾਂ ਉਸ ਦੇ ਲਈ ਐਸਜੀਪੀਸੀ ਔਰ ਐਸਜੀਪੀਸੀ ਦੇ ਜਿਹੜੇ ਪ੍ਰਧਾਨ ਨੇ ਉਹ ਸਿੱਧੇ ਤੌਰ ਤੇ ਜ਼ਿੰਮੇਵਾਰ ਹੋਣਗੇ। ਤਾਂ ਹੁਣ ਐਸਜੀਪੀਸੀ ਵੱਲੋਂ ਕਿਤੇ ਨਾ ਕਿਤੇ ਜਿਹੜਾ ਇਸ ਪੂਰੇ ਟਕਰਾਅ ਵਾਲੀ ਜਿਹੜੀ ਸਥਿਤੀ ਬਣ ਰਹੀ ਹੈ, ਹਾਲਾਂਕਿ ਸਿਮਰਨਜੀਤ ਸਿੰਘ ਮਾਨ ਵੱਲੋਂ ਵੀ ਇਹ ਗੱਲ ਕਹਿ ਦਿੱਤੀ ਗਈ ਕਿ ਉਹ ਹਰਨਾਮ ਸਿੰਘ ਖਾਲਸਾ ਨੂੰ ਅਜਿਹੀ ਕਾਰਵਾਈ ਜੋ ਹੈ ਨਹੀਂ ਕਰਨ ਦੇਣਗੇ। ਤਾਂ ਜੇਕਰ ਇਸ ਤਰੀਕੇ ਦਾ ਮਾਹੌਲ ਬਣਦਾ ਹੈ ਤਾਂ ਕਿਉਂਕਿ ਬਹੁਤ ਸਾਰੀਆਂ ਜਥੇਬੰਦੀਆਂ, ਬਹੁਤ ਸਾਰੇ ਐਸੇ ਲੋਕ ਦੁਨੀਆ ਭਰ ਤੋਂ ਛੇ ਜੂਨ ਨੂੰ ਅਕਾਲ ਤਖਤ ਸਾਹਿਬ ਵਿਖੇ ਪਹੁੰਚਦੇ ਨੇ, ਹਾਲਾਂਕਿ ਪੁਲਿਸ ਫੋਰਸ ਵੀ ਤਾਇਨਾਤ ਕੀਤੀ ਜਾਂਦੀ ਹੈ, ਐਸਜੀਪੀਸੀ ਦੀ ਜਿਹੜੀ ਆਪਣੀ ਟਾਸਕ ਫੋਰਸ ਹੈ ਉਹ ਵੀ ਅੰਦਰ ਮੌਜੂਦ ਰਹਿੰਦੀ ਹੈ, ਪਰ ਫੇਰ ਵੀ ਜਦੋਂ ਅਜਿਹੀ ਕੋਈ ਸਥਿਤੀ ਬਣਦੀ ਹੈ ਤਾਂ ਉਹ ਜਿਹੜੀਆਂ ਤਸਵੀਰਾਂ ਬਾਅਦ ਦੇ ਵਿੱਚ ਸਾਹਮਣੇ ਆਉਂਦੀਆਂ ਨੇ, ਉਹ ਪੂਰੀ ਦੁਨੀਆ ਦੇ ਵਿੱਚ ਉਸਦਾ ਇੱਕ ਗਲਤ ਸੰਦੇਸ਼ ਹੈ ਉਹ ਜਾਂਦਾ। ਤਾਂ ਕਿਤੇ ਨਾ ਕਿਤੇ ਇੱਕ ਜੁਟਤਾ ਦੀ ਜਿਹੜੀ ਗੱਲ ਹੈ ਉਹ ਹੁਣ ਕੀਤੀ ਜਾ ਰਹੀ ਹੈ ਔਰ ਉਸੇ ਕਰਕੇ ਹੀ
ਰਾਜੀਵ, ਐਸਜੀਪੀਸੀ ਕਿਸੇ ਤਰੀਕੇ ਦਾ ਉਸ ਦਿਨ ਟਕਰਾਅ ਨਹੀਂ ਚਾਹੁੰਦੀ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਬਿਆਨ ਹਰਨਾਮ ਸਿੰਘ ਖਾਲਸਾ ਦੇ ਸਾਹਮਣੇ ਆ ਚੁੱਕੇ ਨੇ ਕਿ ਜੋ ਜਥੇਦਾਰ ਨੇ ਕਾਰਜਕਾਰੀ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਨੂੰ ਕੌਮ ਸਵੀਕਾਰ ਨਹੀਂ ਕਰਦੀ, ਤੇ ਹੁਣ ਜੋ ਬਿਆਨ ਸਟੇਟਮੈਂਟ ਉਹਨਾਂ ਦੇ ਵੱਲੋਂ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਐਸਜੀਪੀਸੀ ਦਾ ਵੱਡਾ ਕਦਮ।
ਦੇਖੋ, ਜਦੋਂ ਤੋਂ ਜਿਹੜੇ ਜਥੇਦਾਰ ਨੇ ਅਕਾਲ ਤਖਤ ਸਾਹਿਬ ਦੇ ਜਿਹੜੇ ਸਾਬਕਾ ਗਿਆਨੀ ਰਘਬੀਰ ਸਿੰਘ, ਇਸ ਤੋਂ ਇਲਾਵਾ ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਮੱਲ ਸਿੰਘ, ਜਦੋਂ ਇਹਨਾਂ ਨੂੰ ਹਟਾਇਆ ਗਿਆ ਸੀ ਤਾਂ ਉਸ ਵੇਲੇ ਇਹ ਵਿਵਾਦ ਜਿਹੜਾ ਹੈ ਉਹ ਸ਼ੁਰੂ ਹੋਇਆ ਸੀ ਔਰ Damdami Taksal ਵੱਲੋਂ ਖੁੱਲ੍ਹ ਕੇ ਇਸ ਚੀਜ਼ ਦਾ ਵਿਰੋਧ ਕੀਤਾ ਗਿਆ ਕਿ ਜਿਸ ਤਰੀਕੇ ਦੇ ਨਾਲ ਜਥੇਦਾਰਾਂ ਦੀ ਨਿਯੁਕਤੀ ਕੀਤੀ ਗਈ ਹੈ, ਰਾਤ ਦੇ ਹਨੇਰੇ ਦੇ ਵਿੱਚ ਉਹਨਾਂ ਨੂੰ ਜੋ ਹੈ ਜਥੇਦਾਰ ਥਾਪ ਦਿੱਤਾ ਗਿਆ, ਤਾਂ ਉਹ ਮਰਿਆਦਾ ਦੇ ਖਿਲਾਫ ਹੈ।
ਹੂੰ
ਔਰ ਜਿਹੜੀ ਕੱਲ ਪ੍ਰੈਸ ਕਾਨਫਰੰਸ ਕੀਤੀ ਗਈ ਉਸ ਦੇ ਵਿੱਚ ਵੀ ਇਸ ਦਾ ਬਾਰ-ਬਾਰ ਜ਼ਿਕਰ ਕੀਤਾ ਗਿਆ ਕਿ ਉਹ ਸਰਵ ਪ੍ਰਵਾਨਿਤ ਜਥੇਦਾਰ ਨਹੀਂ ਹਨ, ਇਸ ਕਰਕੇ ਪੰਥ ਜੋ ਹੈ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਨਹੀਂ ਮੰਨਦਾ ਔਰ ਛੇ ਜੂਨ ਨੂੰ ਜੇਕਰ ਉਹਨਾਂ ਵੱਲੋਂ ਕੌਮ ਦੇ ਨਾਂ ਸੰਦੇਸ਼ ਦਿੱਤਾ ਗਿਆ ਤਾਂ ਅਸੀਂ ਉਸ ਨੂੰ ਰੋਕਾਂਗੇ, ਅਸੀਂ ਕਿਸੇ ਵੀ ਸ਼ਰਤ ਤੇ ਉਹ ਜਿਹੜਾ ਸੰਦੇਸ਼ ਹੈ ਉਹਨਾਂ ਨੂੰ ਨਹੀਂ ਪੜ੍ਹਨ ਦੇਵਾਂਗੇ।
ਹੂੰ
ਇੱਥੇ ਜਿਹੜਾ ਟਕਰਾਅ ਵਾਲਾ ਜਿਹੜਾ ਸਥਿਤੀ ਹੈ ਉਸ ਤੋਂ ਬਾਅਦ ਹੀ ਪੈਦਾ ਹੋਈ। ਹਾਲਾਂਕਿ ਕੱਲ੍ਹ ਇਹ ਵੀ ਜਾਣਕਾਰੀ ਮਿਲੀ ਕਿ ਹਰਜਿੰਦਰ ਸਿੰਘ ਧਾਮੀ ਜਿਹੜੇ ਨੇ ਉਹ ਹਰਨਾਮ ਸਿੰਘ ਖਾਲਸਾ ਦੇ ਨਾਲ ਕੱਲ੍ਹ ਵੀ ਮੁਲਾਕਾਤ ਕਰਨ ਦੇ ਲਈ ਉੱਥੇ ਗਏ ਸੀ, ਪਰ ਹੁਣ ਕਿਉਂਕਿ ਜਿਹੜਾ ਬਿਆਨ ਉਹਨਾਂ ਵੱਲੋਂ ਦਿੱਤਾ ਗਿਆ ਉਸ ਨੂੰ ਲੈ ਕੇ ਇੱਕ ਵੱਡਾ ਵਿਵਾਦ ਜਿਹੜਾ ਉਹ ਖੜਾ ਹੁੰਦਾ ਹੋਇਆ ਨਜ਼ਰ ਆ ਰਿਹਾ। ਦੂਸਰੇ ਪਾਸੇ ਜੇਕਰ ਅਸੀਂ ਕਾਨੂੰਨ ਵਿਵਸਥਾ ਦੀ ਗੱਲ ਕਰੀਏ, ਹਾਲਾਂਕਿ ਛੇ ਜੂਨ ਨੂੰ ਲੈ ਕੇ ਪੁਲਿਸ ਵੱਲੋਂ ਵਾਧੂ ਪ੍ਰਬੰਧ ਤਾਂ ਜ਼ਰੂਰ ਕੀਤੇ ਜਾਂਦੇ ਨੇ, ਪਰ ਜਦੋਂ ਪਹਿਲਾਂ ਹੀ ਐਸਾ ਐਲਾਨ ਕਰ ਦਿੱਤਾ ਜਾਵੇ ਕਿ ਅਸੀਂ ਇਸ ਚੀਜ਼ ਦਾ ਵਿਰੋਧ ਕਰਾਂਗੇ ਤਾਂ ਉਦੋਂ ਹੋਰ ਜ਼ਿਆਦਾ ਟਕਰਾਅ ਦੀ ਸਥਿਤੀ ਬਣਦੀ ਹੈ।
ਹੂੰ
ਤਾਂ ਕੱਲ੍ਹ ਹਰਜਿੰਦਰ ਸਿੰਘ ਧਾਮੀ ਜਾਂ ਜਿਹੜੇ ਮੈਂਬਰ ਉਹਨਾਂ ਦੇ ਨਾਲ ਜਾਣਗੇ, ਕੀ ਉਹ ਹਰਨਾਮ ਸਿੰਘ ਖਾਲਸਾ ਨੂੰ ਮਨਾਉਣ ਦੇ ਵਿੱਚ ਕਾਮਯਾਬ ਹੁੰਦੇ ਨੇ ਜਾਂ ਫਿਰ ਨਹੀਂ, ਇਹ ਇੱਕ ਵੱਡਾ ਅਸੀਂ ਕਹਿ ਸਕਦੇ ਕਿ ਕੱਲ੍ਹ ਇਸ ਦੇ ਉੱਤੇ ਹਰ ਕਿਸੇ ਦੀ ਨਜ਼ਰ ਰਹੇਗੀ।
ਹੂੰ
ਤਾਂ ਹਰਜਿੰਦਰ ਸਿੰਘ ਧਾਮੀ ਲਗਾਤਾਰ ਜੋ ਹੈ ਹਰਨਾਮ ਸਿੰਘ ਖਾਲਸਾ ਦੇ ਸੰਪਰਕ ਦੇ ਵਿੱਚ ਨੇ, ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਸੀ ਕਿ ਕੱਲ੍ਹ ਵੀ ਜਿਹੜਾ ਉਹਨਾਂ ਵੱਲੋਂ ਬਿਆਨ ਦਿੱਤਾ ਗਿਆ ਉਹ ਨਾ ਦਿੱਤਾ ਜਾਂਦਾ, ਪਰ ਹੁਣ ਕਿਉਂਕਿ ਉਹਨਾਂ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਅਸੀਂ ਛੇ ਜੂਨ ਵਾਲੇ ਦਿਨ ਜੋ ਹੈ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਦੋ ਚੀਜ਼ਾਂ ਵੱਡੀਆਂ ਅਹਿਮ ਕਹੀਆਂ ਨੇ ਕਿ ਇੱਕ ਤਾਂ ਜਿਹੜਾ ਕੌਮ ਦੇ ਨਾਂ ਸੰਦੇਸ਼ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਪੜ੍ਹਿਆ ਜਾਂਦਾ ਉਹ ਪੜ੍ਹਨ ਨਹੀਂ ਦੇਵਾਂਗੇ, ਦੂਸਰਾ ਜਿਹੜਾ ਜਿੰਨੇ ਵੀ ਸ਼ਹੀਦ ਪਰਿਵਾਰ ਨੇ ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ ਇੱਕ ਵਿਸ਼ੇਸ਼ ਸਨਮਾਨ ਦਿੱਤਾ ਜਾਂਦਾ ਹੈ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਉਹ ਉਹਨਾਂ ਦਾ ਕਹਿਣਾ ਕਿ ਅਸੀਂ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਕੋਲੋਂ ਨਹੀਂ ਬਲਕਿ ਕੋਈ ਹੋਰ, ਭਾਵੇਂ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਜਿਹੜੇ ਨੇ ਗਿਆਨੀ ਰਘਬੀਰ ਸਿੰਘ ਜਿਹੜੇ ਕਿ ਸਾਬਕਾ ਜਥੇਦਾਰ ਵੀ ਨੇ, ਤਾਂ ਗਿਆਨੀ ਹਰਨਾਮ ਸਿੰਘ ਖਾਲਸਾ ਦੀ ਇਹ ਮੰਗ ਹੈ ਕਿ ਕੁਲਦੀਪ ਸਿੰਘ ਗੜਗੱਜ ਤੋਂ ਇਲਾਵਾ ਹੋਰ ਵੀ ਕੋਈ ਕੋਈ ਵੀ ਜਿਹੜਾ ਕੋਈ ਹੈੱਡ ਗ੍ਰੰਥੀ ਹੈ ਜਾਂ ਕੋਈ ਮੁੱਖ ਗ੍ਰੰਥੀ ਹੋਰ ਜਿਹੜੇ ਤਖਤ ਸਾਹਿਬਾਨ ਨੇ ਉੱਥੋਂ ਦੇ ਕੋਈ ਪੰਜ ਪਿਆਰੇ ਕੋਈ ਹੋਰ ਉਹ ਸਨਮਾਨ ਦੇਵੇ ਤਾਂ ਅਸੀਂ ਕਬੂਲ ਕਰਾਂਗੇ, ਪਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਹੱਥ ਤੋਂ ਨਾ ਤਾਂ ਕੋਈ ਸਨਮਾਨ ਦਿੱਤਾ ਜਾਏਗਾ ਔਰ ਨਾ ਹੀ ਕੌਮ ਦੇ ਨਾਮ ਜਿਹੜਾ ਸੰਦੇਸ਼ ਹੈ ਉਹ ਦੇਣ ਦੇ ਅਸੀਂ ਹੱਕ ਦੇ ਵਿੱਚ ਆ।
ਹੂੰ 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 ਹੂੰ
ਤਾਂ ਇਸੇ ਕਰਕੇ ਜਿਹੜਾ ਸਾਰਾ ਵਿਵਾਦ।
ਜੀ ਰਾਜੀਵ, ਤੇ ਦੇਖਣਾ ਹੋਏਗਾ ਕਿ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੋ ਹਰਨਾਮ ਸਿੰਘ ਖਾਲਸਾ ਨੂੰ ਮਨਾਉਣ 'ਚ ਕਾਮਯਾਬ ਹੁੰਦੇ ਨੇ ਜਾਂ ਨਹੀਂ ਹੁੰਦੇ ਨੇ। ਬਹੁਤ ਬਹੁਤ ਸ਼ੁਕਰੀਆ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ।
ਤੇ ਹਰਨਾਮ ਸਿੰਘ ਖਾਲਸਾ ਨੂੰ ਮਿਲਣਗੇ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ। SGPC ਦਾ ਵਫਦ ਕੱਲ ਹਰਨਾਮ ਸਿੰਘ ਖਾਲਸਾ ਦੇ ਨਾਲ ਮੁਲਾਕਾਤ ਕਰੇਗਾ। ਮੁਲਾਕਾਤ ਦਾ ਮੰਤਵ ਪੰਥਕ ਏਕਤਾ ਨੂੰ ਮਜ਼ਬੂਤ ਕਰਨਾ ਹੈ। ਸਮਾਗਮ ਦੌਰਾਨ ਕਿਸੇ ਵੀ ਤਰ੍ਹਾਂ ਦੇ ਟਕਰਾਅ ਨੂੰ ਰੋਕਣਾ ਸਾਡਾ ਮਕਸਦ ਹੈ, ਇਸ ਗੱਲ ਦਾ ਜ਼ਿਕਰ ਕੀਤਾ ਗਿਆ, ਕਿਉਂਕਿ ਹਰਨਾਮ ਸਿੰਘ ਖਾਲਸਾ ਨੇ ਬੀਤੇ ਕੱਲ ਹੀ ਇੱਕ ਬਿਆਨ ਸਟੇਟਮੈਂਟ ਦਿੱਤਾ ਸੀ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਜਦੋਂ ਛੇ ਜੂਨ ਹੈ, ਆਪਰੇਸ਼ਨ ਬਲੂ ਸਟਾਰ ਹੈ, ਤੇ ਉਸ ਦੌਰਾਨ ਹੀ ਜਦੋਂ ਪੂਰਾ ਸਮਾਗਮ ਹੁੰਦਾ ਹੈ, ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਮੈਸੇਜ ਦਿੱਤਾ ਜਾਂਦਾ ਹੈ, ਸੰਦੇਸ਼ ਕੌਮ ਨੂੰ ਦਿੱਤਾ ਜਾਂਦਾ ਹੈ, ਉਹ ਸੰਦੇਸ਼ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਨਹੀਂ ਦੇਣ ਦੇਵਾਂਗੇ। ਸਾਡੇ ਨਾਲ SGPC ਦੇ ਮੈਂਬਰ ਗੁਰਚਰਨ ਗਰੇਵਾਲ ਫੋਨ ਲਾਈਨ ਤੇ ਜੁੜੇ ਹੋਏ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ news18 punjab ਤੇ। ਹਰਨਾਮ ਸਿੰਘ ਖਾਲਸਾ ਦੇ ਵੱਲੋਂ ਬਿਆਨ ਦਿੱਤਾ ਗਿਆ, ਉਹ ਬਿਆਨ ਤੁਹਾਨੂੰ ਪਤਾ ਹੀ ਹੋਣਾ ਹੈ, ਤੇ ਹੁਣ ਕੱਲ SGPC ਦਾ ਵਫਦ ਹਰਨਾਮ ਸਿੰਘ ਖਾਲਸਾ ਦੇ ਨਾਲ ਮੁਲਾਕਾਤ ਕਰੇਗਾ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ 'ਚ।
ਦੇਖੋ, ਤੁਸੀਂ ਕੱਲ ਦਾ ਜ਼ਿਕਰ ਕੀਤਾ, ਕੱਲ ਦੀ ਇੱਕ ਖਬਰ ਆ ਜਿਹਨੇ ਸਾਡੇ ਮਨ ਨੂੰ ਵੱਡੀ ਠੇਸ ਪਹੁੰਚਾਈ ਆ।
ਹੂੰ
ਸਿੱਖ ਹਲਕਿਆਂ ਦੇ ਵਿੱਚ ਹੈਰਾਨੀ ਵੀ ਆ ਕਿ ਜਿਹੜੇ ਛੇ ਜੂਨ ਦਾ ਪ੍ਰੋਗਰਾਮ ਹੈ, ਇਹ ਪ੍ਰੋਗਰਾਮ Damdami Taksal ਦੇ ਚੌਦ੍ਹਵੇਂ ਮੁਖੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਅਗਵਾਈ ਵਿੱਚ ਦੇਸ਼ ਦੀ ਫੌਜ ਦੇ ਨਾਲ ਲੜੀ ਗਈ ਉਹ ਜੰਗ ਦੇ ਕਹਿੰਦੇ ਹੁੰਦੇ ਸ਼ਹਾਦਤ ਦਾ ਦਿਨ ਹੈ।
ਹੂੰ
ਤੇ ਪ੍ਰਬੰਧਕ ਜਿਹੜੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਤੇ ਇਸ ਸਮੇਂ ਤੇ ਸੰਤ ਬਾਬਾ ਹਰਨਾਮ ਸਿੰਘ ਜੀ ਜਿਹੜੇ ਉਹ ਇਹ ਜ਼ਿਕਰ ਕਰਦੇ ਆ ਕਿ ਉਸ ਪ੍ਰੋਗਰਾਮ ਦੇ ਵਿੱਚ ਅਸੀਂ ਅਕਾਲ ਤਖਤ ਦੇ ਜਥੇਦਾਰ ਨੂੰ ਸੰਬੋਧਨ ਨਹੀਂ ਕਰਨ ਦੇਵਾਂਗੇ।
ਹੂੰ
ਜੇ ਦੂਜਾ ਅਰਥ ਕੱਢਿਆ ਜਾਵੇ ਵੀ ਖੱਲਰ ਪਏਗਾ। ਬੜੀ ਹੈਰਾਨੀ ਹੋਈ ਇਸ ਗੱਲ ਦੀ, ਸਿੱਖਾਂ ਦੇ ਅੰਦਰ ਕਾਫੀ ਨਿਰਾਸ਼ਤਾ ਬਣੀ, ਕਿਉਂਕਿ ਇਹ ਜਿਹੜਾ ਦਿਨ ਹੈ ਇਹ ਇਤਿਹਾਸ ਦੀ ਵੱਡੀ ਗਵਾਹੀ ਆ ਕਿ ਪਿਛਲੇ ਸਮੇਂ ਤੇ ਜਦੋਂ ਵੀ ਕੋਈ ਚੜ੍ਹ ਕੇ ਆਉਂਦਾ ਰਿਹਾ ਤਾਂ ਉਹ ਇਸ ਗੱਲ ਦੇ ਇਸ ਜਿਹੜੇ ਬਿਆਨ ਦਾ ਜਿਵੇਂ ਕਹਿੰਦੇ ਹੁੰਦੇ ਨਾ ਮੂਰਤੀਕਰਨ ਹੈ ਕਿ ਜਿਹੜਾ ਚੜ੍ਹ ਕੇ ਆਉਂਦਾ ਉਹਨੂੰ ਦੇਗ ਹੈ ਤੇ ਜਿਹੜਾ ਨਿਵ ਕੇ ਆਉਂਦਾ ਉਹਨੂੰ ਉਹਨੂੰ ਚੜ੍ਹ ਕੇ ਆਉਂਦਾ ਉਹਨੂੰ ਤੇਗ ਹੈ ਤੇ ਨਿਵ ਕੇ ਆਉਂਦੇ ਨੂੰ ਦੇਗ ਹੈ।
ਹੂੰ ਹੂੰ ਹੂੰ
ਇਹ ਸਿੱਖਾਂ ਦਾ ਬੋਲਬਾਲਾ ਵਾ ਜਿਹੜਾ ਕਿ ਵਡਮੁੱਲਾ ਇਤਿਹਾਸ ਆ। ਦੇਸ਼ ਦੀਆਂ ਫੌਜਾਂ ਜਿਹੜੀਆਂ ਚੜ੍ਹ ਕੇ ਆਈਆਂ ਤੇ ਉਹਨਾਂ ਫੌਜਾਂ ਦਾ ਜੋ ਹਾਲ ਇੱਥੇ ਵਾਪਰਿਆ, ਸ਼ਹਾਦਤਾਂ ਦਿੱਤੀਆਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿਹੜੇ Damdami Taksal ਦੇ ਚੌਦ੍ਹਵੇਂ ਮੁਖੀ ਸੀ, ਸ਼ਹੀਦ ਭਾਈ ਅਮਰੀਕ ਸਿੰਘ ਜੀ ਫੈਡਰੇਸ਼ਨ ਦੇ ਪ੍ਰਧਾਨ, ਬਾਬਾ ਠਾਰਾ ਸਿੰਘ ਜੀ, ਜਨਰਲ ਸੁਬੇਗ ਸਿੰਘ ਜੀ ਸਮੇਤ ਸੈਂਕੜੇ ਹੀ ਜਿਹੜੇ ਸਿੰਘਾਂ ਨੇ ਸ਼ਹਾਦਤਾਂ ਦਿੱਤੀਆਂ ਗੁਰਧਾਮਾਂ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਵਾਸਤੇ।
ਹੂੰ ਹੂੰ ਹੂੰ
ਇਹ ਆਪਣੇ ਆਪ ਦੇ ਵਿੱਚ ਸਾਡੇ ਲਈ ਇੱਕ ਜਿੰਦਾ ਇਤਿਹਾਸ ਹੈ। ਪਹਿਲਾਂ ਅਸੀਂ ਪੰਨਿਆਂ ਦੇ ਵਿੱਚ ਇਤਿਹਾਸ ਪੜ੍ਹਦੇ ਸੀ, ਚਾਹੇ ਅਬਦਾਲੀ ਆਇਆ, ਮੀਰ ਮੰਨੂ ਆਇਆ, ਕੋਈ ਵੀ ਆਇਆ।
ਜੀ।
ਤੋਂ ਅੱਜ ਜਿਹੜੀ ਗੱਲ ਅਸੀਂ ਜਿਹੜੇ ਇਹ ਦਿਨ ਮਨਾਉਂਦੇ ਆ, ਇਹ ਤਾਂ ਸਮੁੱਚੀ ਕੌਮ ਦਾ ਸਾਂਝਾ ਦਿਨ ਹੈ।
ਹੂੰ
ਤੇ ਉਸ ਦਿਨ ਦੇ ਵਿੱਚ ਅਸੀਂ ਕਿਸੇ ਤਰ੍ਹਾਂ ਦੀ ਕੋਈ ਖੱਲਰ ਪਾਉਣ ਦੀ ਗੱਲ ਵੀ ਕਰੀਏ ਤੇ ਮੈਨੂੰ ਲੱਗਦਾ ਇਹ ਸ਼ੋਭਾ ਨਹੀਂ ਦਿੰਦੀ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਨੇ ਇਹ ਸਾਰੇ ਪ੍ਰਬੰਧ ਕਰਨੇ ਹੁੰਦੇ ਨੇ, ਪਿਛਲੇ ਲੰਬੇ ਸਮੇਂ ਤੋਂ ਆਪਣੀ ਡਿਊਟੀ ਬਖੂਬੀ ਨਿਭਾ ਰਹੀ ਆ।
ਹੂੰ
ਸੋ ਉਹਨਾਂ ਦਾ ਵਫਦ ਜਿਹੜੇ ਪ੍ਰਧਾਨ ਸਾਹਿਬ ਨੇ ਜ਼ਿਕਰ ਕੀਤਾ ਤੇ ਜਾਣਾ ਚਾਹੀਦਾ। ਪਰ
ਗਰੇਵਾਲ ਜੀ, ਆ ਤੁਸੀਂ ਦੱਸ ਸਕਦੇ ਹੋ ਕਿ ਵਫਦ 'ਚ ਕੌਣ-ਕੌਣ ਸ਼ਾਮਲ ਹੋਏਗਾ ਤੇ ਕਿੰਨੇ ਵਜੇ ਦਾ ਸਮਾਂ ਨਿਰਧਾਰਿਤ ਕੀਤਾ ਗਿਆ ਹੈ ਮੁਲਾਕਾਤ ਦੇ ਲਈ?
ਇਸ ਗੱਲ ਦਾ ਖੁਲਾਸਾ ਜਿਹੜਾ ਸ਼੍ਰੋਮਣੀ ਕਮੇਟੀ ਵੱਲੋਂ ਆਏਗਾ, ਜਿਹੜਾ ਅਧਿਕਾਰਤ ਬਿਆਨ ਆਏਗਾ, ਉਹਦੇ ਵਿੱਚ ਜਾਣਕਾਰੀ ਦਿੱਤੀ ਜਾਏਗੀ।
ਹੂੰ ਹੂੰ ਹੂੰ
ਸੋ ਕਿਨਾ ਜਾਣ ਦਾ ਜਿਹੜਾ ਪ੍ਰੋਗਰਾਮ ਬਣਿਆ ਵਾ, ਪ੍ਰਧਾਨ ਸਾਹਿਬ ਦੀ ਡਿਊਟੀ ਲਾਉਂਦੇ ਨੇ, ਆਪ ਹੀ ਜਾਂਦੇ ਨੇ, ਸੋ ਇਹ ਤੁਹਾਨੂੰ ਇਸ ਗੱਲ ਦੀ ਜਾਣਕਾਰੀ ਮਿਲ ਜਾਏਗੀ।
ਹੂੰ ਹੂੰ ਹੂੰ
ਪਰ ਮੈਂ ਮੈਂ ਇਹ ਸਮਝਦਾ ਕਿ ਇਹ ਇਸ ਤਰ੍ਹਾਂ ਦਾ ਵਫਦ ਜਾਣ ਦੀ ਲੋੜ ਨਹੀਂ ਸੀ ਪੈਣੀ ਚਾਹੀਦੀ, ਕਿਉਂਕਿ ਇਹ ਪ੍ਰੋਗਰਾਮ ਜਿਹੜਾ ਵਾ Damdami Taksal ਦੇ ਮੁਖੀ।
ਨਹੀਂ ਗਰੇਵਾਲ ਜੀ, ਤੁਹਾਨੂੰ ਲੱਗਦਾ ਹੈ ਕਿ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਵੀ ਬਿਆਨ ਆਇਆ ਕਿ ਇਹੋ ਜਿਹੀਆਂ ਸਾਜ਼ਿਸ਼ਾਂ ਸਿੱਖ ਪੰਥ 'ਚ, ਸਿੱਖ ਕੌਮ 'ਚ ਪਾੜਾ ਪਾਉਣ ਲਈ ਕੀਤੀਆਂ ਜਾਂਦੀਆਂ?
ਦੇਖੋ, ਜਥੇਦਾਰ ਗੜਗੱਜ ਜੀ ਜਦੋਂ ਦੀ ਸੇਵਾ ਸੰਭਾਲੀ ਆ, ਉਸ ਦਿਨ ਤੋਂ ਲੈ ਕੇ ਸ਼ਹੀਦ ਪਰਿਵਾਰ, ਸਿੱਖ ਜਿਹੜੀਆਂ ਸੰਸਥਾਵਾਂ ਤੇ ਵੱਖ-ਵੱਖ ਜਿਹੜੇ ਕਿਨਾ ਉਹਨਾਂ ਨੇ ਇੱਕ ਲਹਿਰ ਚਲਾਈ ਹੋਈ ਆ, ਖੁਆਰ ਹੋਏ ਸਭ ਮਿਲੇਂਗੇ, ਬੜਾ ਬੜਾ ਵਧੀਆ ਕੰਮ ਕਰ ਰਹੇ ਨੇ।
ਹੂੰ ਹੂੰ ਹੂੰ
ਸੋ ਅਸੀਂ ਅੱਜ ਅੱਜ ਲੋੜ ਤਾਂ ਸਾਨੂੰ ਏਕਾ ਕਰਨ ਦੀ ਆ, ਲੋੜ ਆ ਸਾਨੂੰ ਪ੍ਰਚਾਰ ਕਰਨ ਦੀ।
ਹੂੰ ਹੂੰ
ਸੋ Damdami Taksal ਜਿੱਥੇ ਸੰਘਰਸ਼ ਦੇ ਉਸ ਸ਼ਾਨਾਮਤੇ ਇਤਿਹਾਸ ਦਾ ਪੰਨਾ ਵਾ, ਉੱਥੇ ਇੱਕ ਪ੍ਰਚਾਰਕ ਸੰਸਥਾ ਵੀ ਆ।
ਹੂੰ ਹੂੰ
ਸੋ ਅੱਜ ਸਾਨੂੰ ਇੱਕ ਪ੍ਰਚਾਰ ਕਰਨ ਦੀ ਲੋੜ ਆ। ਅਸੀਂ ਦੇਸ਼ ਦੀਆਂ ਕਹਿੰਦਾ ਦਿੱਲੀ ਦੇ ਵਿੱਚ ਬੈਠੇ ਗੱਦੀਦਾਰਾਂ ਦੇ ਕਹਿੰਦੇ ਹੁੰਦੇ ਆ, ਉਹਨਾਂ ਦੇ ਜਿਹੜੇ ਹਮਲੇ ਆ ਉਹਨਾਂ ਨੂੰ ਪਛਾਣਨਾ ਵਾ ਤੇ ਜਾਂ ਕਿ ਅਸੀਂ ਆਪਸ ਵਿੱਚ ਹੀ ਭਿੜਨਾ ਵਾ।
ਜੀ ਹੂੰ
ਸੋ ਇਹ ਚੰਗੀ ਗੱਲ ਆ, ਸ਼੍ਰੋਮਣੀ ਕਮੇਟੀ ਨੇ ਆਪਣਾ ਬਣਦਾ ਫਰਜ਼ ਅਦਾ ਕੀਤਾ ਵਾ।
ਹੂੰ ਹੂੰ ਗਰੇਵਾਲ ਜੀ, ਕੀ ਹਰਨਾਮ ਸਿੰਘ ਖਾਲਸਾ ਨੂੰ ਮਨਾਉਣ 'ਚ ਕਾਮਯਾਬ ਰਹੇਗੀ ਐਸਜੀਪੀਸੀ?
ਕਿੱਦਾਂ ਜੀ?
ਕੀ ਐਸਜੀਪੀਸੀ ਹਰਨਾਮ ਸਿੰਘ ਖਾਲਸਾ ਨੂੰ ਮਨਾਉਣ 'ਚ ਕਾਮਯਾਬ ਰਹੇਗੀ? ਕਿਉਂਕਿ ਉਹ ਬਾਰ-ਬਾਰ ਵਿਰੋਧ ਕਰਦੇ ਨੇ, ਇਹੋ ਜਿਹੇ ਸਟੇਟਮੈਂਟਸ ਬਾਰ-ਬਾਰ ਉਹਨਾਂ ਦੇ ਵੱਲੋਂ ਦਿੱਤੀਆਂ ਜਾਂਦੀਆਂ ਨੇ ਕਿ ਜੋ ਕੌਮ ਹੈ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਨਹੀਂ ਮੰਨਦੀ।
ਇਹ ਰਹੇਗੀ ਜਾਂ ਨਹੀਂ ਰਹੇਗੀ, ਮੈਨੂੰ ਲੱਗਦਾ ਕਿ ਮੈਂ ਅੱਜ ਕਿਸੇ ਤਰ੍ਹਾਂ ਦੀ ਟਿੱਪਣੀ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਦੇ ਨਾਮ ਕਰਾਂ, ਕਿਉਂਕਿ ਅਸੀਂ ਉਸ ਘੱਲੂਘਾਰਾ ਸਪਤਾਹ ਨੂੰ ਮਨਾਉਣ ਦੇ ਲਈ ਅਸੀਂ ਇਕਜੁੱਟ ਹੋਣਾ ਚਾਹੀਦਾ।
ਹੂੰ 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 ਜੀ ਜੀ
ਸੋ ਉਹ ਮੰਨਣਗੇ ਜਾਂ ਨਹੀਂ ਮੰਨਣਗੇ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਇੱਕ ਡਿਊਟੀ ਜਿਹੜੀ ਉਹਦੀ ਬਣਦੀ ਸੀ ਉਸ ਨਿਭਾਉਣ ਦੇ ਲਈ ਉਹ ਜਾ ਰਹੇ।
ਹੂੰ ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ। ਗੁਰਚਰਨ ਸਿੰਘ ਗਰੇਵਾਲ ਐਸਜੀਪੀਸੀ ਮੈਂਬਰ ਸਾਡੇ ਨਾਲ ਜੁੜੇ। ਹਾਲਾਂਕਿ ਉਹਨਾਂ ਨੇ ਕਿਹਾ ਕਿ ਸਮਾਂ ਨਿਰਧਾਰਿਤ ਨਹੀਂ ਕੀਤਾ ਗਿਆ, ਪਰ ਕੱਲ ਦੋ ਜੂਨ ਦਾ ਦਿਨ ਹੈ ਜਦੋਂ ਕਿ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ 'ਚ ਹੀ ਡੈਲੀਗੇਸ਼ਨ ਜਾਏਗਾ, ਜੋ ਟਕਸ Damdami Taksal ਦਾ ਹੈੱਡਕੁਆਰਟਰ ਹੈ। ਹਰਨਾਮ ਸਿੰਘ ਖਾਲਸਾ ਦੇ ਨਾਲ ਮੁਲਾਕਾਤ ਕੀਤੀ ਜਾਏਗੀ, ਮਨਾਉਣ ਦੀਆਂ ਕੋਸ਼ਿਸ਼ਾਂ ਉਹਨਾਂ ਨੂੰ ਕੀਤੀਆਂ ਜਾਣਗੀਆਂ, ਕਿਉਂਕਿ ਵਾਰ-ਵਾਰ ਬਿਆਨ ਸਟੇਟਮੈਂਟਸ ਉਹਨਾਂ ਦੇ ਵੱਲੋਂ ਦਿੱਤੀਆਂ ਜਾਂਦੀਆਂ ਨੇ। ਇੱਕ ਸਟੇਟਮੈਂਟ ਕਾਫੀ ਚਰਚਾ ਦਾ ਵਿਸ਼ਾ ਬਣਾ ਹੋਈ ਹੈ, ਕਿਉਂਕਿ ਛੇ ਤਰੀਕ ਨੂੰ ਘੱਲੂਘਾਰਾ ਹੈ, ਆਪਰੇਸ਼ਨ ਬਲੂ ਸਟਾਰ ਦੀ ਇਕਤਾਲੀਵੀਂ ਬਰਸੀ ਹੈ ਤੇ ਉਸ ਦੌਰਾਨ ਹੀ ਹਰਨਾਮ ਸਿੰਘ ਖਾਲਸਾ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਜੋ ਕੌਮ ਦੇ ਨਾਮ ਸੰਦੇਸ਼ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਦਿੱਤਾ ਜਾਂਦਾ ਹੈ ਤੇ ਅਸੀਂ ਜਥੇਦਾਰ ਨੂੰ ਕੌਮ ਦੇ ਨਾਮ ਸੰਦੇਸ਼ ਉਹ ਨਹੀਂ ਦੇਣ ਦੇਵਾਂਗੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਵੀ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨ ਵੀ ਕੀਤਾ ਜਾਂਦਾ ਹੈ ਕਿ ਉਹਨਾਂ ਨੂੰ ਸਨਮਾਨਿਤ ਅਸੀਂ ਨਹੀਂ ਕਰਨ ਦੇਵਾਂਗੇ, ਚਾਹੇ ਉਹ ਜੋ ਸਨਮਾਨ ਹੈ ਉਹ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਕਰਨ। ਤੇ ਇਸ ਸਭ ਦੇ ਵਿਚਾਲੇ ਵਿਵਾਦ ਨੂੰ ਕਿਤਨਾ ਕਿਤੇ ਸੁਲਝਾਉਣ ਦੇ ਲਈ ਤੇ ਹੁਣ ਐਸਜੀਪੀਸੀ ਵਫਦ ਨੇ ਪਹਿਲ ਕੀਤੀ ਹੈ। ਹਰਜਿੰਦਰ ਸਿੰਘ ਧਾਮੀ ਦੀ ਅਗਵਾਈ 'ਚ ਐਸਜੀਪੀਸੀ ਵਫਦ ਡੈਲੀਗੇਸ਼ਨ Damdami Taksal ਦੇ ਹੈੱਡਕੁਆਟਰ ਉੱਥੇ ਜਾਏਗਾ ਤੇ ਹਰਨਾਮ ਸਿੰਘ ਖਾਲਸਾ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਉਹਨਾਂ ਦੇ ਵੱਲੋਂ ਕੀਤੀਆਂ ਜਾਣਗੀਆਂ।